ਲੇ ਕੇ ਲਵਾਂਗੇ ਲੈ ਕੇ ਲਵਾਂਗੇ ਲੈ ਕੇ ਲਵਾਂਗੇ ਮਰਦੇ ਲੋਕ ਜਿੰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਜੋਦਾਬਾਦ ਪੰਜਾਬ ਸਰਕਾਰ ਮਰਦਾਬਾਦ ਜਿੰਦਾਬਾਦ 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 ਸਾਡਾ ਏਕਾ ਜਿੰਦਾਬਾਦ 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 ਪੰਜਾਬ ਜਿੰਦਾਬਾਦ ਜਿੰਦਾਬਾਦ بارش ਹੋਣ ਦੇ ਨਾਲ ਕਹਿੰਦੇ ਵੀ ਵੱਡੇ ਏਰੀਆ ਦੇ ਵਿੱਚ ਗੜੇਮਾਰੀ ਹੋਈ ਉਸ ਗੜੇਮਾਰੀ ਨੇ ਕਣਕ ਚਾਰਾ ਸਬਜ਼ੀਆਂ ਆਦਿ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਕੀਤਾ ਫਿਰ ਉਸ ਤੋਂ ਬਾਅਦ ਪੱਕੀ ਹੋਈ ਕਣਕ ਦੀ ਫਸਲ ਸੀ ਜਦੋਂ ਹਜ਼ਾਰਾਂ ਏਕੜ ਅੱਗ ਲੱਗਣ ਦੇ ਨਾਲ ਕਣਕ ਦੀ ਫਸਲ ਸੜ ਗਈ ਕੁਝ ਏਰੀਆ ਦੇ ਵਿੱਚ ਕਰਨਾਲ ਬੰਟ ਨਾਂ ਦੀ ਇੱਕ ਬਿਮਾਰੀ ਹੈ ਉਹਨੇ ਕਣਕ ਦੀ ਫਸਲ ਨੂੰ ਬਹੁਤ ਨੁਕਸਾਨ ਪਹਿਆ ਸੋ ਅਸੀਂ ਅੱਜ ਸੰਯੁਕਤ ਨੁਕਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ ਕੇਐਮਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਇਹ ਪਹੁੰਚੀਆਂ ਸੀ ਇਹ ਪੂਰਾ ਸਾਡਾ ਡਿਪਟੀ ਕਮਿਸ਼ਨਰਾਂ ਪੰਜਾਬ ਤੇ ਹਰਿਆਣਾ ਰਾਜਸਥਾਨ ਦੇ ਡਿਪਟੀ ਕਮਿਸ਼ਨਰਾਂ ਨੂੰ ਅੱਜ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ ਕਿ ਇਹ ਖਰਾਬ ਹੋਈ ਫਸਲ ਦਾ 100% ਦੀ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਕਿਉਂਕਿ ਕਿਸਾਨ ਪਹਿਲਾਂ ਹੀ ਖੇਤੀ ਕਾਟੇ ਬੰਦਾ ਧੰਦਾ ਹੁਣ ਕਾਰਨ ਆਰਥਿਕ ਮੰਦਹਾਲੀ ਭੋਗ ਰਹੇ ਆ ਕਰਜ਼ੇ ਦੇ ਬੋਝ ਹੇਠ ਦਬੇ ਪਏ ਆ ਸੋ ਇਹਨਾਂ ਦੀ ਜੋ ਨੁਕਸਾਨ ਦੀ 100% ਦੀ ਪਰਭਾਈ ਬਹੁਤ ਜ਼ਰੂਰੀ ਹੈ ਦੇਖੋ ਹਰਿਆਣੇ ਨੂੰ ਪਾਣੀ ਨਾ ਦੇਣ ਦੀ ਗੱਲ ਨਹੀਂ ਗੱਲ ਇਹ ਹੈ ਕਿ ਇਹ ਸਾਡੇ ਮੁਤਾਬਕ ਇਹ ਸਾਰੀ ਸਿਆਸਤ ਹੋ ਰਹੀ ਹੈ ਪਾਣੀ ਜਾ ਰਿਹਾ ਸੀ ਜਨਾ ਸੰਤੁਸ਼ਟ ਹੈ ਹਰਿਆਣਾ ਠੀਕ ਹੈ ਅਸਲ ਦੇ ਵਿੱਚ ਗੱਲ ਕੀ ਹੈ ਕਿ ਇਹ ਗੱਲ ਚੱਲਦੀ ਹੈ ਸਤਲੁਜ ਜਮਲਾ ਨਿਕ ਨਹਿਰ ਦੀ ਇਹ ਸਾਰੇ ਤੇ ਸਾਰੀ ਹੈਗੀ ਐ ਪਵਾੜੇ ਦੀ ਜੜ ਇਹ ਚੀਜ਼ ਸ਼ਾਰਦਾ ਜਮਨਾ ਲਿੰਕ ਚੈਨਲ ਨੂੰ ਕਿਉਂ ਨਹੀਂ ਜੋੜਿਆ ਜਾਂਦਾ ਜਿੱਦੜ ਕੇ ਪਾਣੀ ਵਧੇਰੇ ਐ 75000 ਕਰੋੜ ਰੁਪਇਆ ਜਿਹੜਾ ਹੈਗਾ ਜੇਕਰ ਉਹ ਜਿਹੜਾ ਇਹ ਇਹ ਕਮਲੀ ਆਇਆ ਸੀ ਉਹਨੂੰ ਸ਼ਾਰਦਾ ਜਮਨਾ ਲਿੰਕ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਮੱਧ ਪ੍ਰਦੇਸ਼ ਤੱਕ ਜਿਹੜੀ ਐ ਉਹ ਪਾਣੀ ਦੀ ਪੂਰਤੀ ਹੋ ਜਾਂਦੀ ਐ ਔਰ ਦੂਸਰਾ ਪੱਖ ਇਹ ਐ ਕਿ ਪਾਕਿਸਤਾਨ ਨੂੰ ਪਾਣੀ ਜਿਹੜਾ ਉਹ ਲੋੜ ਤੋਂ ਜ਼ਿਆਦਾ ਜਾ ਰਿਹਾ ਹੁਣ ਤਾਂ ਸਰਕਾਰ ਨੇ ਜੋ ਫੈਸਲਾ ਲਿਆ ਹੈ ਮੈਂ ਉੱਤੇ ਕੋਈ ਟਿੱਪਣੀ ਨਹੀਂ ਕਰਦਾ ਪਰ ਪਹਿਲਾਂ ਵੀ ਪਾਣੀ ਜਿਹੜਾ ਹੈ ਉਹ ਜਦਾ ਜਾ ਰਿਹਾ ਤੁਹਾਡੇ ਇਥੇ ਮਾਧੋਪੁਰ ਡੈਮ ਤੋਂ ਇਹਨਾਂ ਦੀ ਆਪਣੀਆਂ ਕਮਜ਼ੋਰੀਆਂ ਕਰ ਰਹੇ ਨੇ ਲੀਕਜ ਹੈ ਕਹ ਲੋ ਉਥੋਂ ਡੈਮ ਦੀ ਉਹ ਲੀਕਜ ਜਿਹੜੀ ਹੈਗੀ ਹੈ ਉਹ ਕਈ ਮਤਲਬ ਜਿਹੜਾ ਐਮ ਐਫ ਪਾਣੀ ਉਥੋਂ ਉਹ ਉਧਰ ਨੂੰ ਜਾ ਰਿਹਾ ਫਿਰ ਤੁਹਾਡਾ ਉਹ ਜਿਹੜਾ ਦਰਿਆ ਜਿਹੜਾ ਹੈ ਮੇਰੇ ਕਹਿਣ ਤੋਂ ਭਾਵੇਂ ਕਿ ਇਹਨਾਂ ਨੂੰ ਤਾਂ ਜਿਹੜਾ ਪਾਣੀ ਜਿੱਧਰ ਲੋੜੋਂ ਵੱਧ ਜਾ ਰਿਹਾ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ ਔਰ ਹੁਣ ਤਾਂ ਇਹ ਸਿਰਫ ਸਿਆਸਤ ਕਰਦੇ ਆ ਕਿ ਹਰਿਆਣੇ ਨੂੰ ਪਾਣੀ ਜਿਹੜਾ ਵਧ ਦੇਣਾ ਇਹ ਤਾਂ ਪਹਿਲਾਂ ਹੀ ਸਾਨੂੰ ਲੱਭਦਾ ਸੀ ਕਿ ਇਹ ਕੁਝ ਕਰਨਗੇ ਇਹਨਾਂ ਨੇ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਅਧਿਕਾਰੀ ਇਹਨਾਂ ਨੇ ਬਦਲ ਕੇ ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਪੰਜਾਬ ਦੀ ਖਤਮ ਕਰਕੇ ਤੇ ਇਹਨਾਂ ਨੇ ਕੇਂਦਰ ਦੀ ਨੁਮਾਇੰਦਗੀ ਜਿਹੜੀ ਹੈ ਇੱਥੇ ਭਖੜਾ ਬੈਸ ਮੈਨੇਜਮੈਂਟ ਬੋਰਡ ਦੇ ਵਿੱਚ ਕੀਤੀ ਹੈ ਹੁਣ ਇਹਨਾਂ ਨੇ ਇੱਕ ਅਧਿਕਾਰੀ ਨੂੰ ਬਦਲ ਕੇ ਤੇ ਇਹ ਜੋ ਸਾਰਾ ਕੁਝ ਕਰ ਰਹੇ ਹੈ ਸੋ ਇਹ ਲੋਕਾਂ ਦਾ ਕੁਝ ਨਹੀਂ ਲੋਕਾਂ ਦਾ ਅਸੀਂ ਹਰੇਕ ਕਿਸਾਨ ਦੇ ਜਿਹੜੀ ਹੈ ਖੇਤ ਤੱਕ ਨਹਿਰੀ ਪਾਣੀ ਦੀ ਅਸੀਂ ਮੰਗ ਕਰਦੇ ਹਾਂ ਹਰੇਕ ਕਿਸਾਨ ਦੇ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਪਰ ਲੇਕਿਨ ਇਹ ਜਿਸ ਲੈਵਲ ਦੀ ਗੱਲ ਹੋ ਰਹੀ ਹੈ ਇਹ ਅਸਲ ਕੰਮ ਕਰਨ ਦੀ ਬਜਾਏ ਸਰਕਾਰ ਸਿਰਫ ਐ ਕਿਸਾਨਾਂ ਨੂੰ ਸਾਹਮਣੇ ਸਾਹਮਣੇ ਖੜਾ ਕਰਨੀ ਚਾਹੁੰਦੀ ਹੈ ਪੰਜਾਬ ਦੇ ਹਰਿਆਣਾ ਦੇ ਨੂੰ ਸੋ ਇਹ ਸਰਕਾਰ ਇਹੋ ਜਿਹੀ ਰਾਜਨੀਤੀ ਬੰਦ ਕਰੇ ਅਸਲ ਜਿਹੜੇ ਕੰਮ ਕਰਨ ਵਾਲੇ ਨੇ ਉਹਦਰ ਧਿਆਨ ਦੇ